ਸੜਕੀ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਗੁਰਜੰਟ ਦਾ ਅੱਜ ਅੰਤਿਮ ਸੰਸਕਾਰ ਹੋਵੇਗਾ। ਮ੍ਰਿਤਕ ਕਿਸਾਨ ਗੁਰਜੰਟ ਸਿੰਘ ਧਰਨੇ ਵਿੱਚ ਸ਼ਾਮਿਲ ਹੋਣ ਲਈ shambhu border ਜਾ ਰਿਹਾ ਸੀ, ਜਦੋਂ ਰਾਹ ਦੇ ਵਿੱਚ ਸੜਕੀ ਹਾਦਸੇ ਦਾ ਉਹ ਸ਼ਿਕਾਰ ਹੋ ਗਿਆ। ਫਿਰੋਜ਼ਪੁਰ ਤੋਂ ਤੇਰਾਂ ਨੌਜਵਾਨ ਟਰਾਲੀ ਤੇ ਸਵਾਰ ਹੋ ਕੇ shambhu border ਜਾ ਰਹੇ ਸਨ ਤੇ Rajpura ਵਿੱਚ ਟਰੱਕ ਵੱਲੋਂ ਫੇਟ ਮਾਰਨ ਕਰਕੇ ਟਰੈਕਟਰ ਹਾਦਸੇ ਦਾ ਸ਼ਿਕਾਰ ਹੋਇਆ ਸੀ। ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਸੋ ਅੱਜ ਅੰਤਿਮ ਸੰਸਕਾਰ ਕੀਤਾ ਜਾਏਗਾ ਕਿਸਾਨ ਗੁਰਜੰਟ ਦਾ। ਫਿਰੋਜ਼ਪੁਰ ਤੋਂ ਦੱਸਦੇ ਕਿ ਤੇਰਾਂ ਨੌਜਵਾਨ ਟਰਾਲੀ ਤੇ ਸਵਾਰ ਹੋ ਕੇ shambhu border ਵੱਲ ਜਾ ਰਹੇ ਸਨ, ਜਦੋਂ ਰਾਹ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿਸ ਵਿੱਚ ਗੁਰਜੰਟ ਦੀ ਮੌਤ ਹੋ ਗਈ। ਸੋ ਇੱਥੇ ਜਿਹੜੇ ਸੜਕੀ ਹਾਦਸੇ ਵਿੱਚ ਕਿਸਾਨ ਦੀ ਜਾਨ ਗਈ, ਜੋ shambhu border ਵਿੱਚ ਤੇ ਮੋਰਚਾ ਜੋ ਚੱਲ ਰਿਹਾ ਉਸ ਵਿੱਚ ਸ਼ਾਮਿਲ ਹੋਣ ਲਈ ਨਿਕਲਿਆ ਸੀ। ਸੋ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ। ਸੋ ਸੜਕੀ ਹਾਦਸੇ ਦਾ ਸ਼ਿਕਾਰ ਹੋਇਆ ਸੀ ਨੌਜਵਾਨ ਗੁਰਜੰਟ ਸਿੰਘ, ਜਿਸ ਦਾ ਅੱਜ ਅੰਤਿਮ ਸੰਸਕਾਰ ਹੋਵੇਗਾ।
ਅੱਜ ਬੜੇ ਦੁੱਖ ਦੀ ਗੱਲ ਹੈ, ਸਵੇਰੇ ਤਕਰੀਬਨ ਛੇ ਵਜੇ ਇੱਕ ਟਰਾਲੀ ਜਿਹੜੀ ਫਿਰੋਜ਼ਪੁਰ ਤੋਂ shambhu border 'ਤੇ ਕਿਸਾਨ ਧਰਨੇ 'ਤੇ ਜਾ ਰਹੀ ਸੀ, ਉਹਦੇ ਵਿੱਚ ਇੱਕ ਅਣਪਛਾਤੇ ਟਰੱਕ ਨੇ ਉਹ ਟਰਾਲੀ ਨੂੰ ਫੇਟ ਮਾਰੀ ਅਤੇ ਟਰਾਲੀ ਖਦਾਨਾਂ 'ਚ ਜਾ ਕੇ ਪਲਟ ਗਈ, ਜਿਹਦੇ ਹੇਠਾਂ ਆ ਕੇ ਇੱਕ ਮੁੰਡਾ ਜਿਹਦਾ ਨਾਂ ਗੁਰਜੰਟ ਸਿੰਘ ਸੀਗਾ, ਉਮਰ ਤੇਤੀ ਸਾਲ, ਜਿਹਦੀ ਡੈਥ ਹੋ ਗਈ।
ਰਾਤ ਉੱਥੋਂ ਪਿੰਡੋਂ ਚੱਲੇ ਆ ਔਰ ਤਿਆਰੀ ਸੀਗੀ ਕਿ ਇੱਥੇ shambhu border ਤੇ ਆਉਣਾ ਸੀ ਉਹਨਾਂ ਨੇ। ਰਸਤੇ ਦੇ ਵਿੱਚ ਆਉਂਦਿਆਂ ਸਵੇਰ ਲਗਭਗ ਸਾਢੇ ਕੁ ਪੰਜ ਵਜੇ, ਰਾਤ ਨੌ ਵਜੇ ਚੱਲੇ ਪਿੰਡੋਂ ਇਹ, ਸਾਢੇ ਕੁ ਪੰਜ ਵਜੇ ਇਹਨਾਂ ਦਾ ਪਿੱਛੋਂ ਇਹਨਾਂ ਦੇ ਇੱਕ ਟਿੱਪਰ ਆਇਆ ਹੈ ਜਿਹੜਾ ਬੜੀ ਤੇਜ਼ ਸਪੀਡ ਦੇ ਨਾਲ, ਤੇ ਜਿਹਨੇ ਇਹਨਾਂ ਦਾ ਐਕਸੀਡੈਂਟ ਕੀਤਾ ਔਰ ਉੱਥੇ ਇੱਕ ਮੌਕੇ ਦੇ ਉੱਤੇ ਗੁਰਜੰਟ ਸਿੰਘ ਸਾਡਾ ਨੌਜਵਾਨ, ਉਹਦੀ ਮਤਲਬ ਉਹਦਾ ਸਾਡਾ ਨਛੱਤਰ ਸਿੰਘ ਦੀ ਮੌਤ ਹੋਈ ਹੈ। ਉਹਨੂੰ ਅਸੀਂ ਇੱਥੇ ਲੈ ਕੇ ਆਏ ਸੀਗੇ। ਅੱਜ ਉਹਦਾ ਮਤਲਬ ਹੁਣ ਇੱਥੇ ਪੋਸਟਮਾਰਟਮ ਹੋਇਆ ਔਰ ਆਪਦੇ ਮੋਰਚੇ ਦੇ ਵਿੱਚ ਬੜੇ ਮਾਣ ਸਨਮਾਨ ਦੇ ਨਾਲ ਸਾਡੇ ਮੋਰਚੇ ਦਾ ਸ਼ਹੀਦ ਹੈ ਇਹ, ਇਹਨੂੰ ਪੂਰਾ ਸਤਿਕਾਰ ਦਿੰਦੇ ਹੋਏ ਅਸੀਂ ਇਹਨੂੰ ਇਹਦੇ ਪਿੰਡ ਵੱਲ ਰਵਾਨਾ ਕਰਾਂਗੇ।